Hi guys, good morning, welcome back to the channel. Guys, ਅੱਜ ਮੰਮਾ ਮਨੀਸ਼ਾ ਦੀ ਭਰਪੂਰ ਡਿਮਾਂਡ ਤੇ ਮਸਰਾ ਮੂੰਗੀ ਦੀ ਦਾਲ ਬਣਾਉਣ ਲੱਗੇ ਆ।
ਗਾਇਸ ਕਿੰਨ ਹੈਲੋ ਗਾਇਸ ਗਾਇਸ ਕਿੰਨੇ ਦਿਨ ਹੋ ਗਏ ਮਨੀਸ਼ਾ ਮੂੰਗੀ ਮਸਰਾਂ ਦੀ ਦਾਲ ਮੰਗਦੀ ਆ ਤੇ ਮੇਰਾ ਟਾਈਮ ਨਹੀਂ ਸੀ ਲੱਗਦਾ।
ਹੂੰ
ਮੈਂ ਸਬਜ਼ੀਆਂ ਹੀ ਬਣਾਈ ਜਾਂਦੀ ਸੀ, ਪਰ ਅੱਜ ਮੈਂ ਕਿਹਾ ਚੱਲ ਮਨੀਸ਼ਾ ਦੀ ਮਨਪਸੰਦ ਸਬਜ਼ੀ ਦਾਲ ਆ, ਬਣਾ ਦਿੰਨੀ ਆ।
ਓਕੇ ਗਾਇਸ, ਇੱਧਰ ਨਾ ਮੰਮਾ ਦੀ ਜਿਹੜੀ ਮਸ਼ੀਨ ਆ ਨਾ, ਮੰਮਾ ਉੱਤੇ ਕੰਮ ਤਾਂ ਕਰਦੇ ਨਹੀਂ, ਮੰਮਾ ਪਾਪਾ ਦੀ ਮਸ਼ੀਨ ਤੇ ਕਰ ਲੈਂਦੇ ਹੁੰਦੇ ਆ।
ਕਿੰਨੀ ਛੋਟੀ ਹੈ।
ਤੇ ਹੁਣ ਅਸੀਂ ਇਹਨੂੰ ਬੰਨ ਬੰਨ ਦਿੱਤਾ ਆ। ਕਿਉਂਕਿ
ਹਾਂ, ਕਿਉਂਕਿ ਗਾਈ ਗਾਇਸ ਇਹ ਘੱਟੇ ਮਿੱਟੀ ਨਾਲ ਭਰੀ ਜਾਂਦੀ ਸੀਗੀ ਮੈਂ, ਤੇ Mona ਵਿਚਾਰੀ ਨੇ ਹੈ ਜਰਾ ਕੁ ਕੀਤੀ ਆ ਆਪਣੀ ਹਿੰਮਤ ਤੇ ਕਹਿੰਦੀ ਮੈਂ ਬੰਨ ਕੇ ਰੱਖ ਦਿੰਨੀ ਆ ਮੰਮੀ।
ਹਿੰਮਤ।
ਮੈਂ ਕਿਹਾ ਚੱਲ ਘੱਟੇ ਮਿੱਟੀ ਤੋਂ ਤਾਂ ਬਚੀ ਰਹੂਗੀ, ਹਨਾ।
ਹੂੰ ਤੇ ਵੈਸੇ ਮੈਂ ਕਿਹਾ ਸੀ ਕਿ ਮੈਂ ਬੰਨ੍ਹਦੀ ਨਹੀਂ, ਪਰ ਪਾਪਾ ਕਹਿੰਦੇ ਮੈਂ ਬੰਨ੍ਹਦੀ ਹਾਂ ਕਿਉਂਕਿ ਇਹ ਭਾਰੀ ਬਹੁਤ ਆ ਤੇ ਲੱਕ ਤੇ ਕੁਛ ਮਹਿਸੂਸ ਹੋਇਆ। ਮੈਂ ਸੱਚੀ ਬਹੁਤ ਭਾਰੀ ਆ। ਮੰਮਾ ਕਹਿੰਦੇ ਕਿ ਪੁਰਾਣੀਆਂ ਮਸ਼ੀਨਾਂ ਜ਼ਿਆਦਾ ਭਾਰੀਆਂ ਹੁੰਦੀਆਂ ਸੀ ਨਾ ਅੰਮਾ, ਪੁਰਾਣੀਆਂ ਮਸ਼ੀਨਾਂ ਜ਼ਿਆਦਾ ਭਾਰੀਆਂ ਹੁੰਦੀਆਂ ਸੀਗੀਆਂ।
ਹਾਂ,
ਤੇ ਅੱਜ ਮਨੀਸ਼ਾ ਸਕੂਲ ਨਹੀਂ,
ਨਹੀਂ ਇਹ ਪੁਰਾਣੀ ਨਹੀਂ ਹੈਗੀ, ਅੰਬਰੇਲਾ ਮਸ਼ੀਨ ਹੈ, ਮਤਲਬ ਹੈਗੀ ਆ ਵੀ ਦਸ ਕੁ ਸਾਲ ਪਹਿਲਾਂ ਲਈ ਸੀ।
ਉਹੀ ਮਤਲਬ ਉਸ ਟਾਈਪ ਨਾਲ ਪੁਰਾਣੀ।
ਹਾਂ,
ਤੇ ਅੱਜ ਮਨੀਸ਼ਾ ਸਕੂਲ ਨਹੀਂ ਗਈ ਹੈਗੀ ਕਿਉਂਕਿ ਉਹਨੂੰ ਛੁੱਟੀ ਆ।
ਪੁਰਾਣੀ ਦਾ ਮਤਲਬ ਇਹ ਤਾਂ ਹੈਗਾ, ਇਹ ਕਿਹੜਾ ਅੰਗਰੇਜ਼ਾਂ ਜ਼ਮਾਨੇ ਦੀ ਹੈ।
ਪਾਪਾ ਕਹਿੰਦੇ ਪੁਰਾਣੀ ਦਾ ਮਤਲਬ ਇਹ ਥੋੜ੍ਹਾ ਕਿ ਇਹ ਅੰਗਰੇਜ਼ਾਂ ਦੇ ਜ਼ਮਾਨੇ ਦੀ, ਮੇਰਾ ਉਹ ਮਤਲਬ ਨਹੀਂ ਸੀ।
ਕਿਉਂਕਿ ਪਹਿਲਾਂ ਜਿਹੜੀਆਂ ਮਸ਼ੀਨਾਂ ਹੁੰਦੀਆਂ ਸੀ ਨਾ, ਉਹ ਸਿੰਗਲ ਮਸ਼ੀਨਾਂ ਹੁੰਦੀਆਂ ਸੀਗੀਆਂ, ਇਹ ਤਾਂ ਮੋਟਰ ਮਸ਼ੀਨ ਆ।
ਹੂੰ ਓਕੇ, ਤੇ ਹੁਣ ਇਹਨੂੰ ਉੱਪਰ ਰੱਖਣਾ ਸਭ ਤੋਂ ਵੱਡਾ ਟਾਸਕ ਆ ਕਿਉਂਕਿ ਇਹ ਭਾਰੀ ਬਹੁਤ ਆ।
ਆਹ ਦਰੀ ਸਿੱਟੀ ਨਾ, ਦਰੀ ਸੱਟ ਕੇ ਨਾ ਏਦਾਂ ਹੀ ਇਹਦੇ ਉੱਤੇ ਰੱਖ ਕੇ ਨਾ ਮਸ਼ੀਨ ਨੂੰ, ਤੇ ਏਦਾਂ ਹੀ ਆਪਾਂ ਉੱਥੇ ਰੱਖ ਦੇਣੀ ਆ ਪੱਟੇ।
ਹੂੰ
ਰੱਖਿਆ ਉਹ ਫੇ
ਬਾਅਦ ਚ ਰੱਖਿਓ।
ਉਹ ਯਾਰ ਮੈਨੂੰ ਕੰਮ ਕਰਨ ਦੇ।
ਤੁਸੀਂ ਮਸ਼ੀਨ ਲੈ ਆਓ, Mona ਤੁਹਾਡੇ ਨਾਲ ਸਮਾਨ ਲੈ ਕੇ ਚਲੇ ਜਾਂਦੀ ਆ, ਦੋ ਮਿੰਟ ਲੱਗਣੇ ਆ।
ਗਾਈਜ਼, ਮੰਮਾ ਦੀ ਫਰਮਾਇਸ਼ ਅਨੁਸਾਰ ਇਹਨੂੰ ਡਬਲ ਸੇਫਟੀ ਦੇ ਦਿੱਤੀ ਆ। ਹੁਣ ਇਹਨੂੰ ਲਿਫਾਫੇ 'ਚ ਵੀ ਪਾ ਦਿੱਤਾ ਆ। ਵੈਸੇ ਮੈਂ ਤੇ ਪਾਪਾ ਕਹਿੰਦੇ ਸੀ ਕਿ ਮਤਲਬ ਜੇ ਇਹਨੂੰ ਕੱਪੜੇ 'ਚ ਬੰਨ੍ਹ ਹੀ ਦਿੱਤਾ ਤੇ ਇਹਨੂੰ ਲਿਫਾਫੇ 'ਚ ਪਾਉਣ ਦੀ ਲੋੜ ਨਹੀਂ। ਮੰਮਾ ਕਹਿੰਦੇ ਕਿ ਜਿੱਥੇ ਜਿੱਥੋਂ ਕੱਪੜਾ ਨਹੀਂ ਆਇਆ ਉਹਦੇ ਉੱਤੇ, ਉੱਥੋਂ ਉੱਤੋਂ ਲਿਫਾਫਾ ਆ ਜਾਊਗਾ ਤਾਂ ਕਿ ਮਿੱਟੀ ਘੱਟਾ ਨਾ ਪਊਗਾ।
ਇਹਨੂੰ
ਤੇ ਹੁਣ ਮੈਂ ਤੇ ਪਾਪਾ ਚੱਲੇ।
Mona ਆ ਲਿਆ, ਬੰਦ ਜਿਹਨੂੰ ਮਾੜਾ ਜਿਹਾ ਉੱਪਰੋਂ ਬੰਨ ਦਿੰਦੇ ਆ ਮਿੱਟੀ ਮੁੱਟੀ ਤੋਂ।
ਬੰਨਣਾ ਵੀ ਇਹਨੂੰ ਤੂੰ। ਗਾਈਜ਼, ਮੈਂ ਤੇ ਪਾਪਾ ਨੇ ਮਸ਼ੀਨ ਉੱਤੇ ਰੱਖ ਆਂਦੀ ਆ, ਸਾਹ ਚੜ ਗਿਆ ਆ। ਤੇ ਲੱਗਦੇ ਹੱਥੀ ਅਸੀਂ ਕਣਕ ਵੀ ਲਿਆਂਦੀ ਨੀਚੇ। ਇਹ ਮੈਂ ਕੱਲ ਕੱਢੀ ਸੀਗੀ ਕਿਉਂਕਿ ਆਟਾ ਮੁੱਕ ਗਿਆ ਸੀਗਾ। ਮਾਈ ਗॉश। ਤੇ ਮੰਮਾ ਇੱਧਰ ਦਾਲ ਬਣਾਉਣ ਲੱਗ ਪਏ ਆ।
ਗਾਇਸ ਮੈਂ ਤੜਕਾ ਤਿਆਰ ਕਰਨ ਲੱਗੀ ਹਾਂ ਹਜੇ।
ਹੂੰ
ਇਹ ਦੇਖੀਏ ਅਦਰਕ।
ਵੈਸੇ ਨਾ ਮੰਮਾ ਪਾਪਾ ਨੂੰ ਭੇਜਣ ਲੱਗੇ ਸੀਗੇ ਸਬਜ਼ੀ ਲੈਣ ਲਈ, ਪਰ ਮੰਮਾ ਕਹਿੰਦੇ ਕਿ ਹਲੇ ਸਾਰੇ ਜਾਣਾ ਹੈ ਤੇ ਤੁਸੀਂ ਨਾ ਪਹਿਲਾਂ ਕੰਮ ਕਰ ਲਓ, ਬਾਅਦ 'ਚ ਸਬਜ਼ੀ ਲੈ ਆਈਓ, ਕਿਉਂਕਿ ਫਿਰ ਤਾਂ ਟਾਈਮ ਵੀ ਨਾ ਵੇਸਟ ਹੋਊਗਾ।
ਹਾਂ
ਅਮਾ ਜਿਹੜਾ ਪਾਪਾ ਦਾ ਟਾਈਮ ਉੱਥੇ ਵੇਸਟ ਹੋਣਾ ਸੀ ਉਹ ਮਸ਼ੀਨ ਦੇ ਸਾਹਮਣੇ ਵਗੈਰਾ 'ਚ ਹੋ ਗਿਆ।
ਚੱਲ ਪੁੱਤ ਕੋਈ ਨਹੀਂ, ਮਸ਼ੀਨ ਸਾਂਭ ਹੋ ਗਈ, ਘੱਟਾ ਮਿੱਟੀ ਪਈ ਜਾਂਦਾ ਸੀ।
ਹੂੰ ਮੰਮਾ ਕਹਿੰਦੇ ਕਿ ਇੱਥੇ ਹੁਣ ਆਪਾਂ ਚੇਅਰ ਵੀ ਰੱਖ ਸਕਦੇ ਜਿਹੜੀ ਉਹ ਪਈ ਆ ਉੱਧਰ, ਤੇ ਇੱਥੋਂ ਜਗ੍ਹਾ ਖਾਲੀ ਹੋ ਗਈ। ਨਹੀਂ ਤਾਂ ਨਾ ਜਦੋਂ ਅਸੀਂ ਇੱਥੇ ਆ ਕੇ ਪੈਂਦੇ ਹੁੰਦੇ ਸੀ ਨਾ ਇੱਦਾਂ, ਤੇ ਉਹ ਪੈਰਾਂ 'ਚ ਮਸ਼ੀਨ ਲੱਗਦੀ ਰਹਿੰਦੀ ਹੁੰਦੀ ਸੀਗੀ ਤੇ ਉਹ ਵਧੀਆ ਨਹੀਂ ਹੁੰਦਾ, ਮਤਲਬ ਪੈਰਾਂ 'ਚ ਮਸ਼ੀਨ ਲੱਗੇ ਤਾਂ। ਤੇ ਹੁਣ ਕਾਫੀ ਟਾਈਮ ਬਾਅਦ ਸਾਂਭਤੀ ਅਸੀਂ। ਗਾਈਜ਼, ਪਾਪਾ ਕਹਿੰਦੇ ਕਿ ਅੱਜ ਬਹੁਤ ਰਸ਼ ਆ ਕਿਉਂਕਿ ਪਾਪਾ ਥੋੜ੍ਹੀ ਦੇਰ ਪਹਿਲਾਂ ਉੱਥੇ ਗਏ ਸੀਗੇ ਸਬਜ਼ੀ ਵਾਲੀ ਰੇਹੜੀ ਤੇ ਸਬਜ਼ੀ ਲੈ ਕੇ ਆਉਣ, ਜਿਹੜੀ ਪਾਪਾ ਲੈ ਆਂਦੀ ਆ ਹੁਣ।
ਧਨੀਆ ਲੈਣ ਗਏ ਸੀ ਨਾ ਤੁਸੀਂ?
ਧਨੀਆ।
ਆਹ ਦੇਖੋ, ਧਨੀਆ ਲੈ ਕੇ ਆਏ। ਗਾਈਜ਼, ਮਨੀਸ਼ਾ ਆ ਗਈ ਹੈ ਤੇ ਇਹ ਕਹਿੰਦੀ ਤੂੰ ਮਸ਼ੀਨ ਚੱਕ ਕੇ ਸਹੀ ਕੀਤਾ, ਮਤਲਬ ਤੁਸੀਂ ਪਾਪਾ ਨੇ ਤੇ ਤੂੰ।
ਮੈਂ ਹੀ ਸਲਾਹ ਦਿੱਤੀ ਸੀ।
ਆਹੋ, ਇਹਨੇ ਸਲਾਹ ਦਿੱਤੀ ਸੀ।
ਕਿਉਂਕਿ ਗਾਇਸ ਥੱਲੇ ਲਿਬੜੀ ਜਾਂਦੀ ਸੀ ਐਵੇਂ ਉਹਦੇ ਅੰਦਰੋਂ ਵੀ, ਜਿੱਦਾਂ ਉਹਦਾ ਸਿਸਟਮ ਖਰਾਬ ਹੁੰਦਾ ਸੀ, ਇਸ ਲਈ ਮੈਂ ਕਿਹਾ ਇਹਨੂੰ ਉੱਤੇ ਰੱਖ ਦੋ। ਗਾਇਸ, ਮੋਨਾ ਸੂਟਾਂ ਦੀ ਆਹ ਮਿਲਾਉਂਦੀ ਪਈ, ਕੀ ਕਹਿੰਦੇ ਇਹਨੂੰ? ਟਿਸ਼ੂ।
ਟਿਸ਼ੂ।
ਟਿਸ਼ੂ ਦਿਖਾਈਏ ਕਿ ਕਢਾਈਦਾਰ ਨਾ ਕੈਮਰੇ 'ਚ ਵਧੀਆ ਲੱਗਦਾ।
ਹੂੰ।
ਮਤਲਬ ਇਹ ਕਿਸੇ ਵਿਆਂਦੜ ਕੁੜੀ ਦਾ ਆ ਜਾਂ ਵਿਆਹੁਣ ਵਾਲੀ ਕੁੜੀ ਦਾ ਆ?
ਅ
ਵਿਆਂਦੜ ਕੁੜੀ ਤੇ ਵਿਆਹੁਣ ਵਾਲੀ ਕੁੜੀ ਇੱਕ ਹੀ ਹੁੰਦੀ ਹਰੇ।
ਹਾਂਜੀ ਅੰਮਾ।
ਕੈਨੀ ਚੱਟ।
ਉੱਪਰ ਜਿਹੜੀ ਡੋਲਣੀ ਵੀ can ਉਹ ਪਈ ਆ ਅ, ਮੋਟੀ ਜੀ ਉੱਪਰ ਜਿਹੜੀ ਪਈ,
guys, ਮੰਮਾ
ਬਾਲਟੀ ਕਿ ਕੈਨੀ?
ਜਿਹੜੀ ਇੱਧਰਲੇ ਪਾਸੇ ਗੈਸ ਤੇ।
ਸਟੀਲ ਦੀ, ਸਟੀਲ ਦੀ।
ਹਾਂਜੀ।
ਆਹੋ, ਉਹ ਕੈਨੀ ਆ।
ਤੇ ਹਾਂਜੀ, ਇਹ ਅ, ਵਿਆਹੁਣ ਵਾਲੀ ਕੁੜੀ, ਵਿਆਹੁੰਦੜ ਹੁੰਦਾ ਉਹ?
ਪਤਾ ਨਹੀਂ ਵਿਆਹ ਹੋਇਆ ਹੋਇਆ ਜਾਂ ਨਹੀਂ ਹੋਇਆ।
ਨਹੀਂ ਨਹੀਂ ਹੋਣਾ ਉਹਦਾ ਵਿਆਹ।
ਠੀਕ ਆ, ਮਤਲਬ ਤਾਂ ਇੰਨੇ ਬ੍ਰਾਈਟ ਸੂਟ ਆ ਹਨਾ, ਭਾਰੇ ਭਾਰੇ ਸੂਟ ਆ।
ਹੂੰ, ਯੈਸ।
ਤੇ ਮੋਨਾ ਮਿਲਾਉਂਦੀ ਪਈ ਇਹਦੀ, ਇਹਦਾ ਟਿਸ਼ੂ ਮਿਲਾਉਂਦੀ ਪਈ ਆ।
ਹੂੰ।
ਤੇ ਮੰਮਾ ਦੱਸ ਕਿਹੜੀ ਰੋਟੀ ਬਣਾਉਣ ਲੱਗੇ?
ਮੰਮਾ ਬਣਾਉਣ ਲੱਗੇ ਬਾਜਰੇ ਦੀ ਰੋਟੀ।
ਗਾਇਸ, ਮੋਨਾ ਕਹਿੰਦੀ ਮੈਂ ਕੱਲੀ ਬਾਜਰੇ ਦੀ ਰੋਟੀ ਖਾਣੀ, ਮੰਮਾ ਜ਼ਿਆਦਾ ਬਣਾਈਓ, ਜ਼ਿਆਦਾ, ਅੱਧਾ ਕਿਲੋ ਤਾਂ ਆਟਾ।
ਜ਼ਿਆਦਾ ਕੀ, ਮੈਂ ਦਸ ਰੋਟੀ ਖਾਣੀ ਆ ਬਾਜਰੇ ਦੀਆਂ?
ਨਹੀਂ, ਮਤਲਬ ਤੂੰ ਕਹਿੰਦੀ ਵੀ ਕੱਲੀ ਮੈਂ ਬਾਜਰੇ ਦੀ ਖਾਣੀ, ਵੀ ਐਦਾਂ ਨਹੀਂ ਮੈਂ ਅੱਧੀ ਕੁ ਬਾਜਰੇ ਦੀ ਰੋਟੀ ਖਾਣੀ।
ਹੂੰ।
ਗਾਇਸ, ਅੱਧਾ ਕਿਲੋ ਦਾ ਆਟਾ ਨਹੀਂ, ਕਿਲੋ ਲੈ ਕੇ ਆਏ ਸੀ ਨਾ ਤੁਸੀਂ?
ਹਾਂ, ਨਹੀਂ, ਉਹ ਕਾਫੀ ਆ।
ਹਾਂ, ਬਣ ਜਾਣੀ, ਕਾਫੀ ਭਾਰੀ ਹੁੰਦੀ ਰੋਟੀ ਹੈ ਨਾ।
ਹਾਂ।
ਤੇ ਗਾਇਸ, ਤੁਸੀਂ ਦੱਸਿਓ ਮੇਰੀ ਆਵਾਜ਼ ਬਦਲੀ ਜਾਂ ਨਹੀਂ ਬਦਲੀ ਮੋਨਾ?
ਨਹੀਂ।
ਤੈਨੂੰ ਨਹੀਂ ਲੱਗਦਾ? ਮਤਲਬ ਮੈਨੂੰ ਥੋੜਾ ਥੋੜਾ ਮੈਨੂੰ ਥੋੜਾ ਥੋੜਾ ਫੀਲ ਹੁੰਦਾ।
ਹਲਕੀ ਜਿਹੀ ਫਰਕ ਆ, ਇੰਨਾ ਨਹੀਂ ਫਰਕ।
ਵਨ ਤਾਂ ਮਿਲ ਗਿਆ, ਮਿਲ ਗਿਆ।
ਹੈਂ? ਹਾਂ।
ਗਾਇਸ, ਆਹ ਵਾਲਾ ਲਾਉਣਾ ਉਹ ਰੈੱਡ ਸੂਟ ਨੂੰ। ਗਾਇਸ, ਮੋਨਾ ਪਤਾ ਕਿ ਇਹਨੂੰ ਕੀ ਹੋ ਗਿਆ, ਦੱਸ ਕੀ ਹੋਇਆ?
ਮੈਂ ਫੇਰ ਵਿੱਚ ਹੀ ਰੱਖਤਾ।
ਲੱਭ ਲੁੱਭ ਕੇ?
ਆਹੋ।
ਸ਼ਾਬਾਸ਼ ਬੇਟਾ, ਲੱਭ ਹੁਣ ਕਿਹੜਾ ਸੀਗਾ ਵਿੱਚੋਂ। ਗਾਇਸ, ਇਹਦੇ ਵਿੱਚ ਕਾਫੀ ਜ਼ਿਆਦਾ ਹੈ ਤੇ ਮਿਕਸ ਹੋ ਜਾਂਦੇ।
ਉਹ ਸੀ।
ਕੱਢ ਲਿਆ, ਕਿਹੜਾ ਸੀ ਦੱਸ ਹੁਣ?
ਹੋਰ ਗਾਇਸ, ਧੂੰਆਂ ਦੇਖੋ।
हाँ, और ये मैं आसमान की ऊंचाइयों में बहुत ऊंचे, पूरा कोहरा ही कोहरा चारों तरफ।
ਅੰਮਾ, ਓ ਹੋ ਹੋ, ਦੇਖੋ ਕਿੰਨਾ ਧੂੰਆਂ ਅੰਮਾ।
ਬਾਜਰੇ ਦੀ ਰੋਟੀ ਕਰਕੇ ਹੁੰਦਾ।
ਹੂੰ।
ਉੱਤੇ ਘੇ ਲਾ ਦੀਦਾ ਨਾ, ਘੇ ਦਾ ਘੇ ਦਾ ਧੂੰਆਂ।
ਯੈਸ, ਉਹ ਦੇਖੋ ਗੱਬਿਓ ਕਿੱਦਾਂ ਨਿਕਲਦਾ।
ਮੋਨਾ,
ਹਾਂ।
ਗਵਾਂਢੀ ਕਹਿੰਦੇ ਹੋਣੇ ਐਡਾ ਕੀ ਇਹ ਸ਼ਾਹੀ ਖਾਣਾ ਬਣਾਉਂਦੇ ਪਏ ਜਿਹੜਾ ਇਹਨਾਂ ਦੇ ਘਰੋਂ ਇੰਨਾ ਧੂੰਆਂ ਆਉਂਦਾ ਪਿਆ ਹਨਾ।
ਹੂੰ।
ਗਾਇਸ, ਬਹੁਤ ਜ਼ਿਆਦਾ ਧੂੰਆਂ ਆ। ਹਮਾਰੇ ਘਰ ਮੇ ਬਾਦਲ ਆ ਗਏ। ਜਾਂ ਦੁੱਧ ਪਾ ਕੇ ਆ, ਜਾ ਦੁੱਧ ਪਵਾ ਕੇ ਲੈ ਕੇ ਆ।
ਗਾਇਜ਼, ਮਨੀਸ਼ਾ ਨੇ ਇੱਕ ਟੀ-ਸ਼ਰਟ ਆਰਡਰ ਕੀਤੀ ਸੀਗੀ ਤੇ ਇਹਦੇ ਨਾਲ ਫੇਰ ਕੇਲਾ ਹੋ ਗਈ ਆ।
My life is all about ਮੋਏ ਮੋਏ ਮੋਏ। ਨਹੀਂ, ਉਦਾਂ ਤਾਂ ਸਹੀ ਆ, ਸਾਰਾ ਕੁਝ ਸਹੀ ਆ ਅੱਜ ਤੇ ਸਾਰਾ ਕੁਝ ਸਹੀ, ਕੁਛ ਤਾਂ ਕੁਛ ਤਾਂ ਹੋਣਾ ਹੀ ਨਾ ਮੇਰੀ ਜ਼ਿੰਦਗੀ ਵਿੱਚ ਤਾਂ ਨਾ ਜਿਹਦੇ ਵਿੱਚ ਮੈਂ ਉਹ ਚੀਜ਼ ਰਿਜੈਕਟ ਕਰ ਦੇਵਾਂ
ਹੂੰ ਹੂੰ।
ਨਿਸ਼ਾ ਵਧੀਆ ਨਹੀਂ, ਪੁਰਾਣੀ ਜੀ ਲੱਗਦੀ ਮੈਨੂੰ।
ਹਨਾ।
ਸਸਤੀ ਜਿਹੀ ਲੱਗਦੀ।
ਸਸਤੀ।
ਸਸਤੀ ਮਤਲਬ ਇਹ ਨਹੀਂ ਹੈਗਾ ਕਿ ਪੈਸੇ ਦੇ ਹਿਸਾਬ ਨਾਲ ਸਸਤੀ ਲੱਗਦੀ, ਇੱਦਾਂ ਲੱਗਦੀ ਜਿੱਦਾਂ ਪੁਰਾਣੀ ਜਿਹੀ ਹੁੰਦੀ ਆ।
ਹਾਂ, ਤੇ ਪਤਲੀ ਵੀ ਬਹੁਤ ਆ।
ਹੂੰ।
That's why return.
ਸਹੀ ਹੈ, ਉਦੋਂ ਕਾਲਰ ਵਾਲੀ ਦੇਖ ਕੇ ਮੰਗਾਈ ਸੀ। ਕੋਈ ਨੀ, ਥੋੜੀ ਹੁਣ ਨਾ ਵਧੀਆ ਵਾਲੀ ਮੰਗਾਉਂਗੀ।
ਹੂੰ।
ਥੋੜਾ ਨਾ ਪੈਸਾ ਦਾ ਲੈਵਲ ਥੋੜਾ ਅਪ ਕਰੂੰਗੀ, ਫਿਰ ਮੰਗਾਉਂਗੀ। ਗਾਇਸ, ਮੈਂ ਟੀ-ਸ਼ਰਟ ਰਿਟਰਨ ਕਰ ਦਿੱਤੀ ਹੈ ਤੇ ਹਨਾ ਮੈਂ ਆਪਣਾ ਕੰਮ ਕਰਦੀ ਪਈ ਸੀ ਤੇ ਬੜਾ ਪੈਨ ਲੱਭਿਆ ਗਾਇਸ। ਪੈਨ ਨੇ ਮੇਰੇ ਕੈਪ ਨਹੀਂ ਲੱਗਾ ਤੇ ਪੈਨ ਇੱਥੇ ਡਿੱਗ ਚੱਲਾ ਸੀ, ਮੈਂ ਇੱਦਾਂ ਬਚਾਇਆ। ਜੇ ਡਿੱਗ ਜਾਂਦਾ ਮੇਰੇ ਤੋਂ ਕੋਈ ਪੈਨ ਵੀ ਨਹੀਂ ਹੈਗਾ ਹੋਰ। ਤੂੰ ਇੱਕ ਦੋਸਤਾ ਆ ਜਿਹਨੇ ਮੇਰਾ ਕੰਮ ਕਰਾਉਣਾ। ਗਾਇਸ, ਪਾਪਾ ਨਾਲ ਨਾਲ ਨਾ ਗੇਮ ਖੇਲੀ ਜਾਂਦੇ ਆ ਦੇਖੋ, ਤੇ ਨਾਲ ਨਾਲ ਅੱਖਾਂ ਜੀ। ਪਾਪਾ ਦੱਸਿਓ ਕਿੱਦਾਂ ਬੰਦ ਕਰਦੇ ਤੁਸੀਂ। ਪਾਪਾ ਕਰੀਓ ਮੜੀ ਏਦਾਂ, ਨਾਲ ਨਾਲ ਏਦਾਂ ਕਰੀ ਜਾਂਦੇ ਨਾ ਪਾਪਾ। ਜਾਂ ਤਾਂ ਸੌਂ ਲਓ ਜਾਂ ਤਾਂ ਗੇਮ ਖੇਲ ਲਓ।
ਜਦੋਂ ਦੋਵੇਂ ਕੰਮ ਇੱਕੋ ਵਾਰ ਹੋ ਸਕਦੇ ਤਾਂ ਫਿਰ ਕਿਉਂ ਨਾ ਕਰਨ ਪਾਪਾ?
ਦੋਵੇਂ ਕੰਮ ਇੱਕੋ ਵਾਰੀ ਕਿੱਦਾਂ ਹੋ ਸਕਦੇ guys?
ਸੌ ਏਦਾਂ ਵਾ।
Tell me, tell me how he can do both work in one time. Nine bad English and too bad also, because this is my not original English, this is my fake English. My fake English is very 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 ਘਟੀਆ।
ਬੈਰੀ ਬੈਰੀ।
ਨਾਲੇ ਨਾਲੇ ਮਾਈ original English is. Guys, ਮੈਂ vlog ਬਣਾਉਂਦੀ ਸੀ, ਪਾਪਾ ਨੇ ਬਟਨ ਬੰਦ ਕਰਤਾ। ਪਾਪਾ ਨੇ ਬਟਨ ਬੰਦ। ਅੰਮਾ, ਪਾਪਾ ਸੌਣ ਲੱਗੇ।
ਪਾਪਾ ਨੇ ਬਦਲਾ ਮੋਲ ਲੈ ਲਿਆ।
ਅੰਮਾ।
ਤੇ ਤੂੰ ਕੀ ਕਰਾਉਣਾ ਪਾਪਾ ਤੋਂ, ਜਾਂ ਮੰਮਾ ਨੇ ਕੀ ਕਰਾਉਣਾ ਪਾਪਾ ਤੋਂ?
ओ ठाकुर, उठ, आटे की कट्टी रख के,
ਐਵੇਂ ਕਣਕ ਕੀ, गेहूं की।
गेहूं की बोरी चक्की पर रख के आ ठाकुर, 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 अगर तुम उठोगे तो रात को रोटी मिल पाएगी ठाकुर, ठाकुर, क्योंकि आटा मुक गया है।
ਉਹ ਠਹਿਰ ਜਾ ਯਾਰ।
वरना ठाकुर नमक के साथ रोटी खानी पड़ेगी।
ओ ठाकुर। ਗਾਇਸ, ਆਟੇ ਆਟਾ ਪਿਸਵਾਉਣਾ ਹੈ ਕਿਉਂਕਿ ਆਟਾ ਖਤਮ ਹੋ ਗਿਆ ਹੈ ਤੇ ਕਣਕ ਕੱਢੀ ਪਈ ਆ।
ਹੌਲੀ ਹੌਲੀ ਤੂੰ ਫਰੇਮ ਤੋਂ ਬਾਹਰ ਚਲ ਜਾਣਾ।
ਮਤਲਬ
ਆਪਣੇ ਏਦਾਂ ਕਰ। ਹਾਂ ਹਾਂ ਹਾਂ, ਹੋਰ ਹੋਰ, ਹਾਂ।
ਕਿਉਂਕਿ ਗਾਇਸ, ਮੈਂ ਦੂਸਰੇ ਹੱਥ ਨਾਲ ਬਣਾਉਂਦੀ ਪਈ ਨਾ, ਤਾਂ ਇਸ ਹਿਸਾਬ ਨਾਲ ਪਤਾ ਨਹੀਂ ਬੰਦਾ, that's why. ਤੇ ਮੈਂ ਕੀ ਕਹਿੰਦੀ ਸੀ? ਹਾਂ, ਆਟਾ ਖਤਮ ਆ ਤੇ ਨਵਾਂ ਪਿਸਵਾਉਣਾ ਤੇ ਪਾਪਾ ਨੇ ਰੱਖ ਕੇ ਆਉਣਾ, ਪਰ ਪਾਪਾ you know
ਕੀ ਰੱਖ ਕੇ ਆਉਣਾ? ਕਣਕ ਰੱਖ ਕੇ ਆਉਣੀ, ਪਾਪਾ ਨੇ ਆਟਾ ਰੱਖ ਕੇ ਆਉਣਾ।
my life, my rules, my ਜ਼ੁਬਾਨ।
ਫੇਰ ਇਹ ਇਹ ਰੂਲ ਸਹੀ ਨਹੀਂ ਹੈਗਾ ਤੇਰੀ ਲਾਈਫ ਦਾ, ਜੇ ਤੇਰੀ ਲਾਈਫ ਦਾ ਰੂਲ ਹੈ।
ਮਾਈ ਬਿਮਲ, ਮਾਈ ਜ਼ੁਬਾਨ, ਮਾਈ ਬਿਮਲ।
कुछ भी, कुछ भी।
ਠੀਕ ਹੈ ਗਾਇਸ, ਬਸ।
ਗਾਇਜ਼, ਮੈਨੂੰ ਕਾਫੀ ਟਾਈਮ ਹੋ ਗਿਆ, ਵੈਸੇ ਤਾਂ ਮੈਂ ਕੰਮ ਹੀ ਕਰਦੀ ਪਈ ਸੀ ਕਿ ਪਰ ਮੈਂ ਮਨੀਸ਼ਾ ਨੂੰ ਕਾਫੀ ਟਾਈਮ ਤੋਂ ਦੇਖਦੀ ਪਈ ਹਾਂ ਕਿ ਕਦੋਂ ਇਹ ਬਾਹਰ ਆਵੇ ਤੇ ਕਦੋਂ ਮੈਂ ਆਪਣਾ ਕੰਮ ਕਰਾਂ, ਕਦੋਂ ਬਾਹਰ ਆਉਂਗੀ।
ਤੱਕ ਤਾਂ ਮੇਰਾ ਸਿਰ ਘੁੰਮ ਗਿਆ, ਇੰਨੇ ਭਾਂਡੇ ਸੀਗੇ।
ਇੰਨੇ ਭਾਂਡੇ ਸੀ? ਓ ਮਾਈ ਗॉड, ਇੰਨੇ ਭਾਂਡੇ ਸੀ।
ਦੇਖਾ ਜਿੱਦਾਂ ਲੱਗਦੇ ਆ ਕਿਉਂਕਿ ਮੈਂ ਟਕਾ ਕੇ ਰੱਖੇ ਆ।
ਹੂੰ।
ਖਲਾ ਦਵਾਂ ਨਾ ਹੁਣੀ ਤੇ ਉਧਰ ਭੱਜ ਜਾਣਾ, ਪੂਰਾ ਭੱਜ ਜਾਣਾ।
ਓਕੇ ਓਕੇ ਓਕੇ। ਤੇ ਹੁਣ ਇਹ ਬਾਹਰ ਆਉਣੀ ਵਾਲੀ ਹੈ, ਭਾਂਡੇ ਤੋਂ ਹੋ ਗਏ ਆ ਤੇ ਪਾਪਾ ਕੰਮ ਕਰਦੇ ਆ, ਮੰਮਾ ਵੀ ਕੰਮ ਕਰਦੇ ਆ। They both are very busy.
ਮੰਮਾ ਦਾ ਤਾਂ ਵੈਸੇ ਉਹ ਨਹੀਂ ਲੱਗਾ ਆ। ਗਾਇਸ, ਮੈਂ vlog ਬਣਾਉਂਦੀ ਪਈ ਸੀ ਤੇ ਕੈਮਰਾ ਆਪ ਹੀ ਬੰਦ ਹੋ ਗਿਆ।
<laughs> कोई बात नहीं सेन्योरिटा, कोई बात नहीं। बड़े बड़े देशों में ऐसी छोटी छोटी बातें होती रहती हैं।
ਕੋਈ ਗੱਲ ਨਹੀਂ। ਗਾਇਸ, ਮੰਮਾ ਪੁਰਾਣੀਆਂ ਐਡਾਂ ਦੇਖਦੇ ਪਏ। ਮ- ਇਹ ਕਿਹੜੇ ਸੰਨ ਦੀਆਂ ਅੰਮਾ?
ਚਾਲੀ ਸਾਲ ਪੁਰਾਣੀਆਂ।
ਚਾਲੀ ਸਾਲ ਪੁਰਾਣੀਆਂ ਗਾਇਸ, ਏਟੀਜ਼ ਦੇ।
ਏਟੀਜ਼ ਦੀ ਤੇ ਨੱਬੇ ਦੀਆਂ।
ਨੱਬੇ ਨਹੀਂ ਹੁੰਦਾ, ਏਟੀਜ਼ ਐਂਡ ਨਾਈਨਟੀਜ਼ ਨਾਈਨਟੀਜ਼ ਹੁੰਦਾ।
ਨੱਬੇ ਨੱਬੇ ਹੁੰਦਾ।
ਨਹੀਂ ਤੇ ਨਾ ਇਹ ਇਹ ਅੱਸੀ ਦੇ ਦਸ਼ਕ ਦੀਆਂ ਐਡਸ ਦੇਖਦੇ ਪਏ ਮੰਮਾ।
Mona ਦੇ ਜ਼ਮਾਨੇ ਦੀ।
ਗਾਇਜ਼, ਪਹਿਲਾਂ ਮੰਮਾ ਏਟੀਜ਼ ਤੇ ਨਾਈਨਟੀਜ਼ ਦੇ ਦਸ਼ਕ ਦੀਆਂ ਐਡਸ ਦੇਖਦੇ ਪਏ ਸੀਗੇ, ਹੁਣ ਮੰਮਾ ਕਿਸੇ ਪੁਰਾਣੀ ਐਕਟਰੈਸ ਦੀ ਮਤਲਬ ਬਾਇਓਗ੍ਰਾਫੀ ਦੇਖਦੇ ਪਏ ਆ। ਤੇ ਮਨੀਸ਼ਾ ਦਾ ਸਿਰ ਬਹੁਤ ਦੁਖਦਾ ਪਿਆ ਤੇ ਮੇਰਾ ਸਿਰ ਘੁੱਟਣ ਲੱਗੀ ਆ। Don't worry Manisha, ਜਲਦੀ ਹੀ ਤੇਰਾ ਸਿਰ ਦੁਖਣੋਂ ਹਟ ਜਾਊਗਾ। ਕਹਿੰਦੀ ਮੇਰਾ ਸਿਰ ਕਾਫੀ ਸਮੇਂ ਤੋਂ ਦੁਖਦਾ ਪਿਆ ਤਾਂ ਮੇਰਾ ਐਡੀਟਿੰਗ ਕਰਨ ਨੂੰ ਵੀ ਨਹੀਂ ਜੀ ਕਰਦਾ ਪਿਆ।
ਹਾਂ,
ਕੁਛ ਨਹੀਂ ਹੋਤਾ ਬਹਨ, ਕੋਈ ਬਾਤ ਨਹੀਂ।
ਤਾਂ ਕਿ ਮੈਂ ਐਡਿਟ ਕਰ ਪਾਵਾਂ।
ਹੂੰ।
ਉਹ ਕਰ ਮੇਰਾ ਸਿਰ ਘੁੱਟ ਗਾਇਸ, ਸਿਰ ਮੇਰਾ ਤਾਂ ਦਾ ਪਿਆ ਕਿਉਂ
ਮੰਮਾ, ਤੁਹਾਡੀਆਂ ਲੱਤਾਂ ਹਟੀਆਂ?
ਦੇਖੀ। ਹਾਂ।
ਮੰਮਾ, ਤੁਹਾਡੀਆਂ ਲੱਤਾਂ? ਗਾਈਜ਼, ਮੰਮਾ ਦੀਆਂ ਵੀ ਲੱਤਾਂ ਦੁਖਦੀਆਂ ਸੀ, ਫਿਰ ਮੈਂ ਮੰਮਾ ਦੇ ਵੀ ਘੁੱਟ ਦਿੱਤੀਆਂ ਸੀਗੀਆਂ, ਕਿਉਂਕਿ ਜਦੋਂ ਮੈਂ ਘੁੱਟ ਦਿੰਦੀ ਹਾਂ ਮੰਮਾ ਦੀ ਹਟ ਜਾਂਦੀਆਂ ਹੁੰਦੀਆਂ। ਕ੍ਰੈਡਿਟ ਲੈਣ ਦੀ ਕੋਸ਼ਿਸ਼ ਨਹੀਂ ਕਰਦੀ ਵੀ ਮੈਂ, ਮੰਮਾ ਆਪ ਹੀ ਕਹਿੰਦੇ ਹੁੰਦੇ ਆ। ਤੇ ਮੰਮ ਨਹੀਂ, ਮੈਂ ਵੈਸੇ ਹੀ ਜਨਰਲੀ ਪੁੱਛਿਆ।
ਫਿਰ ਤੂੰ ਪੁੱਛਿਆ ਕਿ ਮੰਮਾ ਤੋਂ? ਅੱਛਾ, ਸਲਾਹ ਉਹਦਾ ਪੁੱਛਿਆ ਠੀਕ ਆ ਗਈ ਹੈ ਕਿ ਨਹੀਂ।
ਅ, ਆਹੋ।
ਗਾਇਸ, ਰਾਤ ਹੋ ਚੁੱਕੀ ਹੈ ਤੇ ਮੈਂ ਮੋਨਾ ਤੋਂ ਸਿਰ ਵੀ ਘਟਾ ਲਿਆ ਸੀਗਾ ਤੇ ਹੁਣ ਮੋਨਾ ਮੇਰਾ ਸਿਰ ਠੀਕ ਹੋ ਗਿਆ। ਗਾਇਸ, ਮੋਨਾ ਦੇ ਹੱਥ ਜਾਦੂ ਆ। ਇਹ ਇਨਸਾਨ ਵੀ ਹੈਗੀ ਆ ਗਾਇਸ, ਕਦੇ ਕਦੇ ਮੈਨੂੰ ਸ਼ੱਕ ਹੁੰਦਾ ਆ ਕਿਉਂਕਿ ਜਦੋਂ ਇਹ ਘੁੱਟਦੀ ਆ ਨਾ, ਸਿਰ ਲੱਤਾਂ ਬਾਹਾਂ ਹਟ ਜਾਂਦਾ ਆ। ਮੈਨੂੰ ਇਹ 'ਚ ਕੋਈ ਝੋਲ ਲੱਗਦਾ ਆ। ਇਹਨੇ ਕੱਪੜੇ ਵੀ ਕਾਲੇ ਪਾਏ ਜੇ ਗਾਇਸ। ਦੇਖੋ ਗਾਇਸ, ਇਹ ਤੂੰ ਇਨਸਾਨ ਹੀ ਹੈ ਨਾ?
ਯਸ਼।
ਠੀਕ ਆ ਗਾਇਸ, ਮੇਰਾ ਸਿਰ ਹਟ ਗਿਆ, ਬੜੀਆ। ਮੈਂ ਪਤਾ ਨਹੀਂ ਤੁਹਾਡੇ ਨਾਲ ਕਿਹੜੀ ਗੱਲ ਕਰਨੀ ਸੀਗੀ ਗਾਇਸ। ਗਾਇਸ, ਸਿਰ ਪਤਾ ਮੇਰਾ ਕਿਉਂ ਦੁਖਣ ਲੱਗ ਪਿਆ ਸੀ? ਵਜ੍ਹਾ ਸੁਣ ਕੇ ਤੁਸੀਂ ਨਾ ਹਿੱਲ ਜਾਓਗੇ, ਇੰਨੀ ਖਤਰਨਾਕ ਵਜ੍ਹਾ ਹੈ।
What?
ਉਹੀ ਭਾਂਡੇ।
What?
Guys, ਮੈਂ ਨਾ
What?
ਚੁੱਪ ਕਰ ਜਾ। ਗਾਇਸ, ਮੈਂ ਨਾ ਭਾਂਡੇ ਧੋਤੀ ਪਈ ਸੀ ਤੇ ਭਾਂਡੇ ਜਦ ਤੱਕ ਸਾਬਣ ਦੀ ਝੱਗ ਨਾ ਨਾ ਬਣੇ, ਮੈਨੂੰ ਭਾਂਡੇ ਧੋ ਜਿੱਦਾਂ ਮਤਲਬ ਇਰੀਟੇਟ ਇਰੀਟੇਸ਼ਨ ਜਿਹੀ ਹੁੰਦੀ ਰਹਿੰਦੀ ਆ ਤੇ ਹਨਾ ਮੈਨੂੰ ਬੜੀ ਖਿੱਚ ਚੜ੍ਹਦੀ ਜਦ ਤੱਕ ਝੱਗ ਨਾ ਬਣੇ, ਤੇ ਝੱਗ ਬਣਦੀ ਨਹੀਂ ਪਈ ਸੀ ਤੇ ਮਸੀਂ ਮੈਂ ਭਾਂਡੇ ਧੋਤੇ, ਕਿਉਂਕਿ ਜਦ ਤੱਕ ਝੱਗ ਹੀ ਨਹੀਂ ਬਣੂਗੀ ਭਾਂਡੇ ਸਾਫ਼ ਨਹੀਂ ਹੋਊਗੇ, ਤਾਂ ਉਸ ਵੇਲੇ ਨਾ ਮੈਨੂੰ ਖਿੱਚ ਚੜ੍ਹੀ ਤੇ ਮੇਰਾ ਸਿਰ ਦੁਖਣ ਲੱਗਾ।
ਹੂੰ।
ਜਿਸ
ਕਿ ਖਟੀ ਵਜ੍ਹਾ ਬਤਾਈ ਹੈ ਤੇ ਤੰਨੇ।
ਸੱਚੀ ਵਜ੍ਹਾ ਘਟੀ ਆ, ਪਰ ਮੇਰਾ ਮੈਨੂੰ ਖਿੱਚ ਚੜ੍ਹ ਗਈ ਨਾ ਫਿਰ ਉਸ ਵਜ੍ਹਾ ਤੋਂ, ਤਾਂ ਮੇਰੇ ਦਿਮਾਗ ਤੇ ਉਹਦਾ ਉਹ ਪੈ ਗਿਆ ਇੱਥੇ ਕੁ ਬੋਝ ਜਿਹਾ, ਹਾਂ ਬੋਝ ਜਿਹਾ ਪੈ ਗਿਆ ਤੇ ਇਸ ਵਜ੍ਹਾ ਨਾਲ ਮੇਰਾ ਸਿਰ ਦੁਖਣ ਲੱਗ ਪਿਆ।
ਬਰਡਨ ਪੈ ਗਿਆ।
ਚਲੋ ਕੋਈ ਨਹੀਂ ਗਾਇਸ, ਤੇ ਅੱਜ ਮੇਰੀ ਛੁੱਟੀ ਸੀ, ਕੱਲ੍ਹ ਮੈਂ ਜਾਣਾ ਸਕੂਲੇ, ਜੇ ਸਹੀ ਹੋਈ ਤਾਂ। ਵੈਸੇ ਕੋਈ ਕੋਲਡ ਵਗੈਰਾ ਹੋਇਆ, ਬੁਖਾਰ ਬਖੂਰ ਨਾ ਚੜੇ ਫੇਰ ਸਹੀ ਹੈ ਨਾ।
ਹੂੰ ਹੂੰ ਨਹੀਂ ਚੜਨਾ, ਵੈਸੇ ਹੀ ਸਰੀਰ ਗਰਮ ਹੁੰਦਾ ਹੈ, ਇਹ ਚ ਬੁਖਾਰ ਨਹੀਂ ਚੜਦਾ।
ਉੱਦਾਂ ਅੱਜ ਉੱਦਾਂ ਮੋਨਾ ਕਹਿੰਦੀ, ਮੰਮਾ ਵੀ ਕਹਿੰਦੇ ਸੀ, ਪਾਪਾ ਵੀ ਕਹਿੰਦੇ ਸੀ ਅੱਜ ਮੇਰੀ ਬੋਡੀ ਗਰਮ ਆ, ਇਹਦੀ ਵਜ੍ਹਾ ਨਾਲ ਹੁੰਦਾ ਹੀ ਉਹ ਕਹਿੰਦੇ। ਚਲੋ ਕੋਈ ਨਹੀਂ। ਤੇ ਅੱਜ ਦੇ vlog ਨੂੰ ਆਪਾਂ ਨਹੀਂ ਰੱਖਦੇ। ਉਮੀਦ ਕਰਦਾ ਤੁਹਾਨੂੰ vlog ਪਸੰਦ ਆਇਆ ਹੋਊਗਾ। ਪਸੰਦ ਆ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਮਿਲਦੇ ਆਪਾਂ ਨਵੇਂ vlog 'ਚ, ਬਾਏ।